ਅੱਜ ਦਾ ਮਾਹੌਲ ਜਿਹੜਾ ਆ, ਕੀ ਸਿਚੁਏਸ਼ਨ ਹੈ ਜੀ ਅੱਜ, ਕਲੀਅਰਲੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਦੇਖੋ, ਅੱਜ ਸੁਲਤਾਨਪੁਰ ਲੋਧੀ ਦੇ ਮੈਂ ਮਹਿਸੂਸ ਕਰ 40 ਤੋਂ 45 ਪਿੰਡ ਘੱਟੋ ਘੱਟ ਜਿਹੜੇ ਹੜ੍ਹ ਦੀ ਮਾਰ ਥੱਲੇ ਆ ਚੁੱਕੇ ਆ ਜੀ, ਤੇ ਲੋਕਾਂ ਦਾ ਭਾਰੀ ਨੁਕਸਾਨ ਹੋ ਚੁੱਕਿਆ। ਤੇ ਇਹ ਜਿਹੜਾ ਨੁਕਸਾਨ ਹੈ ਨਾ ਪੂਰਾ ਹੋਣ ਵਾਲਾ।
ਜੀ।
ਤੁਹਾਨੂੰ ਐਂਬੂਲੈਂਸ ਲੰਘ ਲੈਣ ਦਿਓ। ਜੀ। ਇਹ ਨੁਕਸਾਨ ਨਾ ਹੋਣ ਵਾਲਾ। ਜੀ। ਤੇ ਜਿਹੜਾ ਨੁਕਸਾਨ ਪਹਿਲਾਂ 23 ਚ ਹੋਇਆ, ਅੱਜ 25 ਚ ਹੋਇਆ, ਸਰਕਾਰ ਨੂੰ ਇਹਦੇ ਤੋਂ ਸਿੱਖਣ ਦੀ ਲੋੜ ਹੈ ਕਿ ਇਹ ਚੀਜ਼ਾਂ ਦੁਬਾਰਾ ਦੁਬਾਰਾ ਨਹੀਂ ਹੋਣੀਆਂ ਚਾਹੀਦੀਆਂ। ਗੱਲ ਇਹ ਵੀ ਦੁਬਾਰਾ ਦੁਬਾਰਾ ਇਹ ਨੁਕਸਾਨ ਕਿਉਂ ਹੋ ਰਹੇ ਆ, ਜਿਹੜੀ ਕਮੀ ਪੇਸ਼ੀ ਹੈ ਉਹਦਾ ਹੱਲ ਕੱਢਣਾ ਚਾਹੀਦਾ। ਗੱਲ ਇਹ ਆ ਕਿ ਵੀ ਅੱਜ ਜੋ ਹੋ ਚੁੱਕਿਆ ਜੀ, ਉਹ ਨੁਕਸਾਨ ਪੂਰਾ ਨਹੀਂ ਹੋ ਸਕਦਾ। ਅਗਲੇ 15 ਦਿਨਾਂ 'ਚ ਸਾਨੂੰ ਸੋਚਣ ਦੀ ਲੋੜ ਹੈ, ਕਰਨ ਦੀ ਕੀ ਲੋੜ ਹੈ। ਜੀ। ਮੈਂ ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਕਰਦਾ ਜੀ, ਜਿਹੜੇ ਆ ਕੇ ਲੋਕਾਂ ਦੀ ਸਾਰ ਲੈਂਦੇ ਆ, ਜੀ। ਲੋਕਾਂ ਨੂੰ ਜਿਸ ਜਿਸ ਚੀਜ਼ ਦੀ ਲੋੜ ਹੈ ਉਹ ਪੂਰੀ ਮੁਹੱਈਆ
MLA ਸਾਹਿਬ, ਕਾਫੀ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਜਿੱਦਾਂ ਦਾ ਵੀ ਹੜ੍ਹ ਦਾ ਮਾਹੌਲ ਬਣਿਆ ਹੋਇਆ ਜਾਂ ਹੜ੍ਹ ਆ ਗਏ ਆ, ਤੁਸੀਂ ਬਾਰ-ਬਾਰ ਨਾਲ ਲੱਗਦੇ ਸਾਰੇ ਪਿੰਡਾਂ ਦੇ ਵਿੱਚ ਗੇੜਾ ਮਾਰ ਰਹੇ ਹੋ, ਤੇ ਤੁਹਾਨੂੰ ਕੁਛ ਲੱਗਦਾ ਕਿ ਸਰਕਾਰ ਇਹਨਾਂ ਦੀ ਕੋਈ ਸਾਰ ਲਵੇਗੀ?
ਵੇਖੋ, ਸਰਕਾਰ ਨੂੰ ਚਾਹੀਦਾ ਆ ਕਿ ਹੁਣ ਇਹਦਾ ਪੱਕਾ ਹੱਲ ਕੱਢਿਆ ਜਾਵੇ। ਲੋਕ ਹਰ ਦੂਜੇ ਸਾਲ ਹੜ੍ਹਾਂ ਦੀ ਮਾਰ ਨਹੀਂ ਝੱਲ ਸਕਦੇ। ਹੋਇਆ ਸਰਕਾਰ ਦਾ ਫਰਜ਼ ਬਣਦਾ ਕਿ 70,000 ਰੁਪਏ ਦੇ ਪੂਰੇ ਦਾ ਮੁਆਵਜ਼ਾ ਦਿੱਤਾ ਜਾਵੇ। ਮੈਂ ਇਹ ਕਹਿਣਾ ਚਾਹੁੰਦਾ ਕਿ ਇਹਦੇ ਤੋਂ ਸਿੱਖਣ ਦੀ ਲੋੜ ਆ, ਸਮੱਸਿਆ ਕੀ ਆ ਉਹ ਐਨਾਲਾਈਜ਼ ਕਰਨ ਦੀ ਲੋੜ ਹੈ ਤੇ ਇਹਦੇ ਤੋਂ ਬਾਅਦ ਉਹਦਾ ਪੱਕਾ ਹੱਲ ਕੱਢਣ ਦੀ ਲੋੜ ਹੈ।
ਸਰ, ਕੀ ਲੱਗਦਾ ਤੁਹਾਨੂੰ ਕਿਹੜਾ ਹੱਲ ਜਿਹੜਾ ਕਰਨਾ ਚਾਹੀਦਾ ਸਰਕਾਰ ਨੂੰ ਜੀ?
ਦਰਿਆਵਾਂ ਦੀ ਚੈਨਲਾਈਜੇਸ਼ਨ ਕੀਤੀ ਜਾਵੇ ਤੇ ਇਹੀ ਹੱਲ ਆ। ਤੁਸੀਂ ਵੇਖੋ, ਦਰਿਆ 5-5, 7-7 ਕਿਲੋਮੀਟਰ ਚੌੜੇ 'ਚ ਪਾਣੀ ਤੁਰਿਆ ਫਿਰਦਾ। ਮੁਲਕ 'ਚ ਕੀ ਦੁਨੀਆ 'ਚ ਕਿੰਨੇ ਕੁ ਦਰਿਆ ਨੇ ਜਿਹੜੇ 7 ਕਿਲੋਮੀਟਰ ਚੌੜੇ ਆ? ਜੀ। ਪਾਣੀ ਆਵੇ, ਲੰਘ ਕੇ ਅੱਗੇ ਜਾਣਾ ਚਾਹੀਦਾ, ਚੈਨਲਾਈਜੇਸ਼ਨ ਹੋਣੀ ਚਾਹੀਦੀ ਹੈ।
ਧੰਨਵਾਦ ਜੀ ਤੁਹਾਡਾ।
Thank you.
Thank you.